ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ welcome ਕਰਦੇ ਆ। ਤੇ ਜਿਹੜੇ ਮੇਰੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਆਪਾਂ ਤੁਹਾਡੇ ਨਾਲ ਕੁਝ ਖਾਸ ਨੁਕਤੇ ਸਾਂਝੇ ਕਰਾਂਗੇ। ਅੱਜ ਆਪਾਂ ਪਾਇਆ ਤਾਂ ਜੀਰੀ ਦੇ ਵਿੱਚ ਰੇਹ ਦਾ ਛਿੱਟਾ ਦਿੱਤਾ ਤਾ ਦੂਆ, ਤੇ ਨਾਲ ਆਪਾਂ ਪਾਈ ਹੈ ਪੋਟਾਸ਼। ਤੇ ਤੁਹਾਨੂੰ ਸਾਰਿਆਂ ਨੂੰ ਇੱਕ ਆਪਾਂ ਤਜਰਬਾ ਦਿਖਾਊਗੇ ਵੀ ਜਿਹੜਾ ਰੇਹ ਹੈ ਉਹ ਸੁੱਕੇ ਵਾਹਣ ਦੇ ਵਿੱਚ ਪਾਓ, ਯਾਨੀ ਕਿ ਇੱਕ ਵਾਰ ਪਾਣੀ ਬੰਦ ਕਰਕੇ ਜਦ ਪਾਣੀ ਮਤਲਬ ਜੀਰ ਗਿਆ ਜਦ ਪਾਓ। ਤੁਸੀਂ ਇਹ ਦੇਖ ਸਕਦੇ ਹੋ, ਜਮਾਂ ਪਾਣੀ ਨਹੀਂ ਹੈਗਾ ਵਾਹਣ ਦੇ ਵਿੱਚ। ਜਦ ਕਿਤੇ ਕਿਤੇ ਚੁੱਭੀਆਂ ਖੜ੍ਹੀ ਆ, ਹੁਣ ਜਦ ਆਪਣੇ ਖੇਤ ਦੇ ਵਿੱਚ ਯੂਰੀਆ ਪਾਓ। ਤੇ ਆਹ ਤੁਸੀਂ ਪੈੜਾ ਦੇਖ ਸਕਦੇ ਹੋ, ਅੱਜ ਆਪਾਂ ਇਹਦੇ ਵਿੱਚ ਯੂਰੀਏ ਤੇ ਪੋਟਾਸ਼ ਦਾ ਛਿੱਟਾ ਦਿੱਤਾ ਏ ਤੇ ਬਹੁਤ ਵਧੀਆ ਰਿਜ਼ਲਟ ਮਿਲਣਗੇ ਤੁਹਾਨੂੰ। ਪਾਣੀ ਦੇਖ ਲਓ, ਜਮ੍ਹਾਂ ਨਹੀਂ ਹੈਗਾ, ਕੋਈ ਝੂਠ ਨਹੀਂ ਆਪਾਂ ਬੋਲਦੇ। ਆ ਦੇਖ ਲਓ, ਚੁੱਭੀਆਂ ਖੜ੍ਹੀਆਂ ਏ, ਕਿਤੇ ਕਿਤੇ ਪਾਣੀ ਖੜ੍ਹਾ ਏ। ਤੇ ਸੁਬਾਹ ਆਪਾਂ ਯੂਰੀਏ ਦੇ ਛਿੱਟਾ ਦਿੱਤੇ ਆ ਤੇ ਅੱਜ ਹੁਣ ਦੁਪਹਿਰ ਨੂੰ ਆਪਾਂ ਮੋਟਰ ਦਿੱਤੀ ਹੈ ਚਲਾ, ਤੇ ਬਹੁਤ ਵਧੀਆ ਰਿਜ਼ਲਟ ਮਿਲਣਗੇ ਤੁਹਾਨੂੰ। ਤੇ ਇਹ ਨੁਕਤਾ ਵਰਤ ਕੇ ਜ਼ਰੂਰ ਦੇਖਿਓ। ਤੇ ਬਾਕੀ ਪੋਟਾਸ਼ ਵੀ ਆਪਾਂ ਪਾਈ ਹੈ ਤੇ ਵੀਡੀਓ ਦੇ ਵਿੱਚ ਦਿਖਦੀ ਨਹੀਂ ਹੋਣੀ ਆ, ਲਾਲ ਲਾਲ ਰੰਗ ਦੇ ਵਿੱਚ ਪਈ ਵੀ ਹੈ। ਤੇ ਤੁਸੀਂ ਵੀ ਇੱਕ ਨਹੀਂ ਉਹ ਕਰੋ ਤੇ ਬਹੁਤ ਵਧੀਆ ਤੁਹਾਨੂੰ ਰਿਜ਼ਲਟ ਮਿਲਣਗੇ ਯੂਰੀਏ ਦੇ। ਤੇ ਹੁਣ ਆਪਾਂ ਮੋਟਰ ਦਿੱਤੀ ਹੈ ਚਲਾ ਤੇ ਪਾਣੀ ਆ ਰਿਹਾ ਹੈ। ਤੇ ਜਿਹੜਾ ਆਹ ਖੇਤ ਹੈ, ਇਹ 'ਚ ਪਾਣੀ ਖੜ੍ਹਾ, ਕਿਉਂਕਿ ਇਹ ਆਪਣਾ ਖੇਤ ਲੱਗਿਆ ਹੋਇਆ ਲੇਟ। ਇਹਦੇ ਵਿੱਚ 5-4 ਦਿਨ ਨੂੰ ਰੇਹ ਪਾਊਗੇ ਤੇ ਇਹਦੇ ਵਿੱਚ ਵੀ ਆਪਾਂ ਉਕਣੀ ਰੇਹ ਪਾਉਣਾ ਹੈ ਪਾਣੀ ਸੁਕਾ ਕੇ। ਤੇ ਪਾਣੀ ਆ ਰਿਹਾ ਹੈ ਤੇ ਬਾਕੀ ਬਹੁਤ ਵਧੀਆ ਰਿਜ਼ਲਟ ਮਿਲਣਗੇ ਤੁਹਾਨੂੰ। ਇੱਕ ਨਹੀਂ ਵਰਤ ਕੇ ਤਰੀਕਾ ਜ਼ਰੂਰ ਦੇਖੋ।